ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਨੌਕਰੀ ਪੁਲਿਸ ਦੀ ਪਰ ਧੰਦਾ ਸ਼ਰਾਬ ਦਾ। ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ 8 ਨੇ ਆਪਣੇ ਹੀ ਪੁਲਿਸ ਮੁਲਾਜ਼ਮ ਨੂੰ ਸ਼ਰਾਬ ਵੇਚਦਿਆਂ ਗ੍ਰਿਫਤਾਰ ਕੀਤਾ ਹੈ। ਜਲੰਧਰ ਪੁਲਿਸ ਦੀ ਮੰਨੀਏ ਤਾਂ ਜਲੰਧਰ ਦੀ ਪੁਲਿਸ ਲਾਈਨ 'ਚ ਤੈਨਾਤ ਰਕੇਸ਼ ਕੁਮਾਰ ਨਾਮਕ ਹੈੱਡ ਕਾਂਸਟੇਬਲ ਸ਼ਰਾਬ ਦਾ ਧੰਦਾ ਕਰ ਰਿਹਾ ਸੀ। ਉਸਨੇ ਬਕਾਇਦਾ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ ਟੋਲੀ ਬਣਾਈ ਹੋਈ ਸੀ। ਗੱਡੀ ਤੇ ਜਾਲੀ ਨੰਬਰ ਲਾ ਕੇ ਸ਼ਰਾਬ ਦੀ ਸਪਲਾਈ ਕਰਦਾ ਸੀ ਇਹ ਪੁਲਿਸ ਮੁਲਾਜ਼ਮ। ਪਰ ਆਖਰਕਾਰ ਇਹ ਪੁਲਿਸ ਮੁਲਾਜ਼ਮ ਆਪਣੀ ਹੀ ਪੁਲਿਸ ਦੇ ਅੜਿੱਕੇ ਚੜ ਗਿਆ। ਪੁਲਿਸ ਨੇ ਆਰੋਪੀ ਦੇ ਕੋਲੋਂ 500 ਤੋਂ ਵੀ ਜ਼ਿਆਦਾ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ। ਇਸ ਤੋਂ ਇਲਾਵਾ ਇੱਕ ਕਾਰ ਵੀ ਬਰਾਮਦ ਕੀਤੀ ਗਈ, ਜਿਸ ਦੇ ਉੱਤੇ ਫਰਜ਼ੀ ਨੰਬਰ ਪਲੇਟ ਲਾ ਕੇ ਸ਼ਰਾਬ ਦੀ ਤਸਕਰੀ ਕੀਤੀ ਜਾਂਦੀ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਪੁਲਿਸ ਦੇ ਨਾਮ ਦਾ ਗਲਤ ਫਾਇਦਾ ਚੱਕਦਾ ਸੀ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੀ ਹੈ ਪੁਲਿਸ।
ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਤੇ ਨਸ਼ੇ ਦੇ ਖਿਲਾਫ ਜਿਹੜੀ ਡਰਾਈਵ ਚੱਲਦੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸਾਨੂੰ ਸਕਸੈਸ ਮਿਲਿਆ ਹੈ। ਅੱਜ ਸਵੇਰੇ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਤਿੰਨ ਨੌਜਵਾਨ, ਜਿਨ੍ਹਾਂ ਦਾ ਨਾਮ ਇਹਨਾਂ 'ਚ ਇੱਕ ਦਾ ਨਾਮ ਰਕੇਸ਼ ਕੁਮਾਰ, ਇੱਕ ਹੈਗਾ ਗੁਰਜੀਤ ਤੇ ਇੱਕ ਅਵਤਾਰ ਤਾਰੀ। ਇਹ ਕਾਫੀ ਸਮੇਂ ਤੋਂ ਸ਼ਰਾਬ ਦੀ ਤਸਕਰੀ ਦਾ ਕੰਮ ਕਰਦੇ ਆ। ਕਾਰ ਦੀ ਮਰੂਤੀ ਕਾਰ ਇਹਨਾਂ ਦੇ ਕੋਲ, ਉਹਦੇ ਤੇ ਜਾਲੀ ਨੰਬਰ ਪਲੇਟ ਇਹਨਾਂ ਨੇ ਲਾਈ ਹੋਈ ਹੈ ਤੇ ਪਲੱਸ ਜਿਹੜੀਆਂ ਐਕਟਿਵਾ ਊਕਟਿਵਾ ਤੇ ਇਹ ਮੁੜ ਕੇ ਸਪਲਾਈ ਜਿਹੜੀ ਡਿਲੀਵਰ ਕਰਦੇ ਆ। ਇਹ ਢਿਲਵਾਂ ਸਾਈਡ ਤੋਂ ਕਿਤੋਂ ਸ਼ਰਾਬ ਲੈ ਕੇ ਆਉਂਦੇ ਆ। ਸੋ ਇਸੇ ਦੇ ਟਿਪ ਆਫ ਦੇ ਉੱਤੇ ਅਸੀਂ ਇਹਨਾਂ ਨੂੰ ਜਿਹੜਾ ਆ ਅਰੈਸਟ ਕੀਤਾ ਹੈ। ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ ਜਿਹੜੀਆਂ ਹੁਣ ਟੋਟਲ 528 ਦੇ ਕਰੀਬ ਜਿਹੜੀਆਂ ਬੋਟਲਸ ਜਿਹੜੀਆਂ ਸਾਨੂੰ ਮਿਲੀਆਂ ਸ਼ਰਾਬ ਦੀਆਂ। ਇਹ ਜਿਹੜੀ ਸ਼ਰਾਬ ਆ ਫॉर ਸੇਲ ਇਨ ਅਰੁਣਾਚਲ ਪ੍ਰਦੇਸ਼ ਹੈ। ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਦੇ ਖਿਲਾਫ ਅਸੀਂ ਹੁਣ FIR ਜਿਹੜੀ ਰਜਿਸਟਰ ਕਰ ਦਿੱਤੀ ਹੈ ਥਾਣਾ ਡਿਵੀਜ਼ਨ ਨੰਬਰ 8 'ਚ, ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਨ ਜਾ ਰਹੇ ਹਾਂ ਕੋਰਟ ਦੇ ਵਿੱਚ। ਸੋ ਅਸੀਂ ਇਹਨਾਂ ਦਾ ਜਿਹੜੇ ਚੈਨਲ ਆ ਪਿੱਛੇ ਵੀ ਇਹ ਕਿੱਥੋਂ ਲੈ ਕੇ ਆਉਂਦੇ, ਕਿਹਦੇ ਕੋਲੋਂ ਲੈ ਕੇ ਆਉਂਦੇ ਆ ਉਹ, ਤੇ ਪਲੱਸ ਕਿਹੜੇ ਕਿਹੜੇ ਬੰਦੇ ਨੂੰ ਇਹ ਸਪਲਾਈ ਕਰਦੇ ਆ, ਉਹ ਅਸੀਂ ਜਿਹੜਾ ਜਲਦੀ ਬੇਨਕਾਬ ਕਰਾਂਗੇ। ਇਹ ਇਸ ਦੇ ਸੰਬੰਧ ਦੇ ਵਿੱਚ ਇਹ ਹੈ ਵੀ ਜਿਹੜਾ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਇਹ ਹੈ, ਗੁਰਜੀਤ ਜਿਹੜਾ ਆ ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਆ। ਇਸੇ ਤਰੀਕੇ ਨਾਲ ਅਵਤਾਰ ਤਾਰੇ ਦੇ 3 ਨੰਬਰ ਤੇ 8 ਨੰਬਰ 'ਚ ਦਰਜ ਹੈ, ਗੁਰਜੀਤ ਦੇ 8 ਨੰਬਰ 'ਚ ਹੀ ਹੈ। ਤੇ ਜਿਹੜਾ ਹੈਗਾ ਇਹ ਰਕੇਸ਼ ਕੁਮਾਰ, ਇਹ punjab police ਬਤੌਰ ਹੈੱਡ ਕਾਂਸਟੇਬਲ ਤੈਨਾਤ ਹੈ ਤੇ ਇਹ ਹੁਣ ਇਸ ਵੇਲੇ ਪੁਲਿਸ ਲਾਈਨ ਵਿਖੇ ਡਿਊਟੀ ਕਰ ਰਿਹਾ।
ਤੇ ਸਰ, ਕਿੱਥੋਂ ਫੜਿਆ ਜੀ ਇਹਨਾਂ ਨੂੰ?
ਇਹਨਾਂ ਨੂੰ ਅਸੀਂ ਫੜਿਆ ਹੈਗਾ
ਦੁਆਬਾ ਜੀ।
ਪਠਾਨਕੋਟ ਚੌਂਕ ਤੋਂ ਫੜਿਆ ਹੈ।